ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅੱਜ 9 ਜੁਲਾਈ ਹੈ, ਭਾਰਤ ਬੰਦ ਦੀ ਕਾਲ ਆਈ ਸੀ ਤੇ ਵੱਖ-ਵੱਖ ਮਹਿਕਮਿਆਂ ਵੱਲੋਂ ਜਿਹੜਾ ਬੰਦ ਦੀ ਕਾਲ ਦਿੱਤੀ ਗਈ ਹੈ। ਫਿਲਹਾਲ ਅਸੀਂ ਲੁਧਿਆਣਾ ਦੇ ਬੱਸ ਸਟੈਂਡ ਦੇ ਉੱਤੇ ਖੜੇ ਹਾਂ, ਜਿੱਥੇ ਕਿ ਪੀਆਰਟੀਸੀ ਅਤੇ ਪਨ ਬੱਸਾਂ ਦੇ ਵਰਕਰਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਦੇ ਵਿੱਚ ਜਿਹੜੀ ਹੈ ਇਹ ਹੜਤਾਲ ਕੀਤੀ ਜਾ ਰਹੀ ਹੈ। ਇਹ ਹੜਤਾਲ ਕੀ ਕੀ ਵਜ੍ਹਾ ਤੋਂ ਕੀਤੀ ਜਾ ਰਹੀ ਹੈ, ਗੱਲਬਾਤ ਇੱਥੇ ਜਿਹੜੇ ਮੌਜੂਦ ਵਰਕਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇੱਥੇ ਜਿਹੜੇ ਹੋਰ ਸੀਨੀਅਰ ਅਫਸਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਸੋ ਇੱਥੇ ਜਿਹੜੇ ਮੁਲਾਜ਼ਮ ਹੜਤਾਲ ਲਗਾ ਕੇ ਖੜੇ ਨੇ, ਇਹਨਾਂ ਨੂੰ ਪੁੱਛਦੇ ਹਾਂ ਕਿ ਆਖਰ ਕੀ ਕੀ ਮੰਗਾਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ, ਮੈਂ ਅੰਮ੍ਰਿਤਪਾਲ ਸਿੰਘ ਖੋਸਾ। ਜੋ ਸਾਡੇ ਪੀਆਰਟੀਸੀ ਦੇ ਮੁਲਾਜ਼ਮ ਪੀਲ ਰਿਜੈਕਟਾਂ ਵਾਲੇ, ਐਬਸੈਂਟਾਂ ਵਾਲੇ, ਬਲੈਕ ਲਿਸਟਡ, ਅਸੀਂ ਸਰਕਾਰ ਤੋਂ ਬਹੁਤ ਵਾਰੀ ਮੰਗ ਕਰ ਚੁੱਕੇ ਹਾਂ ਵੀ ਸਾਡੇ ਜਿਹੜੇ ਮੁਲਾਜ਼ਮ ਆ ਸਾਰਿਆਂ ਨੂੰ ਡਿਊਟੀਆਂ ਤੇ ਪਾਇਆ ਜਾਵੇ ਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਠੇਕੇਦਾਰੀ ਸਿਸਟਮ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਹੁਣ ਜੋ ਮਹਿਕਮੇ ਦੀਆਂ ਤਨਖਾਹਾਂ ਨੇ ਉਹ ਤਿੰਨ ਹਿੱਸਿਆਂ 'ਚ ਵੰਡ ਕੇ ਆ ਰਹੀਆਂ, ਮੁਲਾਜ਼ਮਾਂ ਨੂੰ ਦੋ ਫਾੜ ਕੀਤਾ ਜਾ ਰਿਹਾ। ਮੁਲਾਜ਼ਮਾਂ ਦਾ ਏਕਾ ਜਿਹੜਾ ਉਹ ਸਰਕਾਰਾਂ ਚਾਹੁੰਦੀਆਂ ਵੀ ਇਹਨਾਂ ਦਾ ਏਕਾ ਨਾ ਹੋਵੇ, ਤੇ ਇਸੇ ਕਰਕੇ ਸਾਡੇ ਅੱਜ ਜਿਹੜਾ ਹੜਤਾਲ ਦਾ ਐਲਾਨ ਸੀਗਾ ਜੀ।
ਸਮੇਂ-ਸਮੇਂ ਸਿਰ ਬੱਸ ਸਟੈਂਡ ਦੇ, ਲੁਧਿਆਣਾ ਬੱਸ ਸਟੈਂਡ ਤੇ ਖਾਸ ਕਰਕੇ ਹੜਤਾਲਾਂ ਹੁੰਦੀਆਂ ਰਹੀਆਂ। ਕੀ ਪੰਜਾਬ ਸਰਕਾਰ ਨੇ ਹਜੇ ਤੱਕ ਬਾਂਹ ਨਹੀਂ ਫੜੀ?
ਨਾ ਜੀ ਨਾ, ਕੋਈ ਵੀ। ਪਹਿਲਾਂ ਕਾਂਗਰਸ ਦੀ ਸਰਕਾਰ ਨੇ ਨਹੀਂ ਬਾਂਹ ਫੜੀ, ਫਿਰ ਅਕਾਲੀਆਂ ਦੀ ਸਰਕਾਰ ਆ ਗਈ, ਉਹਨਾਂ ਨੇ ਵੀ ਬਾਂਹ ਨਹੀਂ ਫੜੀ, ਔਰ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਆ, ਇਹਨੇ ਵੀ ਸਾਨੂੰ ਹੁਣ ਤੱਕ ਲਾਰਿਆਂ 'ਚ ਰੱਖਿਆ। ਬਹੁਤ ਜ਼ਿਆਦਾ ਇਹਨਾਂ ਨੇ ਬੁਲਾ ਬੁਲਾ ਕੇ ਸਾਡੀਆਂ ਜਿਹੜੀਆਂ ਮੀਟਿੰਗਾਂ ਕਰਾ ਬੁਲਾ ਲੈਣਾ, ਮੀਟਿੰਗਾਂ ਤੇ ਬੁਲਾ ਕੇ ਸਾਨੂੰ ਅੰਦਰ ਨਾ ਬੁਲਾਉਣਾ, ਫਿਰ ਸਾਨੂੰ ਉੱਥੇ ਜਲੀਲ ਕਰਕੇ ਵਾਪਸ ਕੀਤਾ ਗਿਆ।
ਅੱਛਾ।
ਹਾਂਜੀ।
ਤੇ ਮਤਲਬ ਇਹ ਹੁਣ ਜਿਹੜੇ ਸਾਰੇ ਮੁਲਾਜ਼ਮ ਖੜੇ ਨੇ, ਇਸੇ ਮੰਗਾਂ ਦੇ ਵਿੱਚ ਨੇ ਕਿ ਸਾਨੂੰ ਪੱਕੇ ਕੀਤਾ ਜਾਵੇ?
ਹਾਂਜੀ ਹਾਂ, ਸਾਰੇ ਮੁਲਾਜ਼ਮ ਇਹੀ ਆ, ਹੋਰ ਵੀ ਟ੍ਰੇਡ ਯੂਨੀਅਨਾਂ ਨੇ। ਅੱਜ ਜਿਹੜੀ ਹੈਗੀ ਹੈ ਸਾਡੀ ਦੇਸ਼ ਵਿਆਪੀ ਹੜਤਾਲ ਆ, ਦੇਸ਼ ਵਿਆਪੀ ਹੜਤਾਲ ਨੂੰ ਅਸੀਂ ਸਮਰਥਨ ਦਿੰਦੇ ਆ ਸਾਰੇ ਭਰਾ।
ਅੱਛਾ। ਹਾਂਜੀ। ਤੇ ਸਾਰੇ ਆਵਾਜਾਈ ਜਿਹੜੀ ਪੂਰੀ ਬੱਸ ਦੀ ਹਰ ਪਾਸਿਓਂ ਜਿਹੜੇ ਮਰਜ਼ੀ ਰੂਟ ਹੈ, ਸਾਰੇ ਬੰਦ ਕਰ ਦਿੱਤੇ ਗਏ?
ਹਾਂਜੀ ਹਾਂ, ਪੀਆਰਟੀਸੀ ਪੰਜਾਬ ਰੋਡ ਦੇ ਰੂਟ ਸਾਰੇ ਬੰਦ ਆ, ਸਿਰਫ ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ। ਔਰ ਉਹਦੇ ਕਰਕੇ ਵੀ ਅਸੀਂ ਰੋਡ ਜਾਮ ਤਾਂ ਨਹੀਂ ਕਰਦੇ ਕਿਉਂਕਿ ਆਮ ਪਬਲਿਕ ਆ ਜਿਹੜੀ, ਉਹ ਵੀ ਸਾਡੇ ਭਾਈਚਾਰਾ ਹੀ ਆ, ਵੀ ਉਹ ਪਰੇਸ਼ਾਨ ਨਾ ਹੋਣ।
ਪਰੇਸ਼ਾਨ ਤਾਂ ਆਮ ਜਨਤਾ ਫਿਰ ਵੀ ਹੋ ਰਹੀ ਹੈ, ਕਿਉਂਕਿ ਬੱਸ ਰੂਟੀਨ ਦੇ ਵਿੱਚ ਜਿਹੜੇ ਜਾਣ ਵਾਲੇ, ਖਾਸ ਕਰਕੇ ਆਪਾਂ ਗੱਲ ਕਰੀਏ ਬੀਬੀਆਂ ਦੀ, ਤੇ ਬੀਬੀਆਂ ਨੂੰ ਬਹੁਤ ਸਫ਼ਰ ਕਰਨਾ ਪੈ ਸਕਦਾ।
ਬੀਬੀਆਂ ਨੂੰ ਸਫ਼ਰ ਤਾਂ ਕਰਨਾ ਪੈ ਰਿਹਾ, ਪਰ ਅੱਜ ਬੀਬੀਆਂ ਵੀ ਸਾਡੇ ਜ਼ਿਆਦਾਤਰ ਬੀਬੀਆਂ ਹੀ ਬੈਠੀਆਂ। ਜਾ ਕੇ ਸਾਡੇ ਪੰਡਾਲ ਦੇ ਵਿੱਚ ਦੇਖੋ, ਸਾਡੀਆਂ ਬੀਬੀਆਂ ਨੇ ਸਾਡਾ ਸਮਰਥਨ ਜ਼ਿਆਦਾ ਦਿੱਤਾ, ਕਿਉਂਕਿ ਬੀਬੀਆਂ ਨੂੰ ਵੀ ਪਤਾ ਵੀ ਅਸੀਂ ਰੋਡਵੇ ਤੇ ਪੀਆਰਟੀਸੀ ਦੀ ਬੱਸ 'ਤੇ ਸਫ਼ਰ ਕਰਨਾ, ਵੀ ਜੇ ਇਹੀ ਮੁਲਾਜ਼ਮਾਂ ਨੂੰ ਕੋਈ ਇਹਨਾਂ ਦਾ ਹੱਲ ਨਾ ਨਿਕਲੇ ਤੇ ਅਸੀਂ ਵੀ ਕਿੱਥੇ ਜਾਵਾਂਗੀਆਂ। ਅਸੀਂ ਵੀ ਉਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਸਾਰੀਆਂ ਜਥੇਬੰਦੀਆਂ।
ਸਰਕਾਰ ਸਾਹਿਬ ਨੇ ਮਾਨਤਾ ਪ੍ਰਾਪਤ ਕਰਤੀ ਵੀ ਬਲੈਕ ਲਿਸਟ ਵਾਲੇ ਬਹਾਲ ਕਰੀ ਜਾਣ, ਪਰ ਘਟੀਆ ਮੈਨੇਜਮੈਂਟ ਨਹੀਂ ਮੰਨਦੀ। ਸਰਕਾਰ ਸਾਹਿਬ ਨੇ ਇੱਕ ਸੀਐਮ ਭਗਵੰਤ ਮਾਨ ਜੀ ਨਾਲ ਕਈ ਵਾਰ ਮੀਟਿੰਗ ਹੋਣ ਦੇ ਬਾਵਜੂਦ ਉਹਨਾਂ ਨੇ ਸਾਨੂੰ ਹਰੀ ਝੰਡੀ ਦਿੱਤੀ ਹੈ ਵੀ ਜਿਹੜੇ ਬਲੈਕ ਲਿਸਟ ਨੇ ਜਾਂ ਪੀ ਰਿਜੈਕਟ ਨੇ, ਜੋ ਵੀ ਮੁੰਡੇ ਬਾਹਰ ਬੈਠੇ ਨੇ, ਮੈਨੇਜਮੈਂਟ ਨੂੰ ਲਿਖਤੀ ਰੂਪ 'ਚ ਵੀ ਇੱਕ ਮੌਕਾ ਦਿੱਤਾ, ਵਨ ਟਾਈਮ ਵਨ ਪਾਲਿਸੀ ਬਣਾਈ ਹੈ, ਪਰ ਸਾਡੀ ਜਿਹੜੀ ਘਟੀਆ ਮੈਨੇਜਮੈਂਟ ਹੈ ਉਹ ਮੰਨ ਹੀ ਨਹੀਂ ਰਹੀ ਇਸ ਚੀਜ਼ ਨੂੰ। ਭਗਵੰਤ ਮਾਨ ਸਾਹਿਬ ਨਾਲ ਕਈ ਵਾਰ ਮੀਟਿੰਗ ਹੋਈ, ਉਹਨੇ ਕਿਹਾ ਹੈ, ਲਿਖਤੀ ਰੂਪ 'ਚ ਵੀ ਦਿੱਤਾ ਵੀ ਇਹ ਮੁੰਡੇ ਨੂੰ ਬਹਾਲ ਕਰਿਆ ਜਾਵੇ, ਪਰ ਜਿਹੜੀ ਸਾਡੀ ਮੈਨੇਜਮੈਂਟ ਹੈ ਉਹ ਸਾਨੂੰ ਕਦੇ ਨਾ ਕਦੇ ਕਿਸੇ ਨਾ ਕਿਸੇ ਕੰਮ 'ਚ ਲਾਰਾ ਲਾਈ ਰੱਖਦੀ ਹੈ।
ਕੀ ਲੱਗਦਾ ਹੈ ਕਿ ਹੁਣ ਜਿਹੜੀਆਂ ਮੰਗਾਂ ਤੁਹਾਡੀਆਂ ਨੇ, ਇਦਾਂ ਅੱਜ ਹੜਤਾਲ ਕਰਨ ਤੇ ਮੰਨੀਆਂ ਜਾਣਗੀਆਂ?
ਹਾਂਜੀ, ਮੰਨੀਆਂ ਜਾਣਗੀਆਂ, ਜ਼ਰੂਰ ਮੰਨੀਆਂ ਜਾਣਗੀਆਂ। 25 11 ਯੂਨੀਅਨ, ਜਾਂ ਯੂਨੀਅਨ ਇਕੱਠੀ ਹੋਈ ਹੈ ਜੀ। ਦੇਖੋ, ਜਦੋਂ ਯੂਨੀਅਨ ਇਕੱਠੀ ਹੋਈ ਹੈ, ਜ਼ੋਰ ਪਊਗਾ ਤਾਂ ਮੰਨਣੀਆਂ ਪੈਣਗੀਆਂ ਜੀ, ਜਦੋਂ ਚੱਕਾ ਜਾਮ ਹੈ ਹਰੇਕ ਪਾਸੋਂ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀਆਂ ਇਸ ਵੱਡੇ ਲੈਵਲ ਤੇ ਚੱਕਾ ਜਾਮ ਕੀਤਾ ਗਿਆ ਹੈ ਤੇ ਆਮ ਜਨਤਾ ਵੀ ਸਫ਼ਰ ਕਰ ਰਹੀ ਹੈ ਔਰ ਮੁਲਾਜ਼ਮ ਵੀ ਸਾਰੇ ਸਫ਼ਰ ਕਰ ਰਹੇ ਹੈ, ਤੇ ਉਹ ਸਰਕਾਰਾਂ ਦੇ ਸਿਰ ਤੇ ਕੋਈ ਜੂੰ ਰੇਂਗੇਗੀ?
ਨਹੀਂ ਮੈਡਮ, ਪਹਿਲੀ ਗੱਲ ਤਾਂ ਜੀ ਸਰਕਾਰ ਦੇ ਕੋਈ ਜੂੰ ਨਹੀਂ ਸਰਕਦੀ ਜੀ। ਇਹ ਕੋਈ ਪਹਿਲੀ ਹੜਤਾਲ ਨਹੀਂ ਜੀ, ਬਹੁਤ ਚਿਰ ਹੋ ਗਿਆ ਸਾਨੂੰ ਸੰਘਰਸ਼ ਕਰਦਿਆਂ ਨੂੰ। ਅਸੀਂ 2012 ਵੇਲੇ ਦੇ ਸੰਘਰਸ਼ ਕਰਦੇ ਆ ਰਹੇ ਹਾਂ ਜੀ, 12 ਵੇਲੇ ਦੇ ਸੰਘਰਸ਼ ਕਰਦੇ ਆ ਰਹੇ ਹਾਂ। ਇਹਨਾਂ ਨੇ ਮਾਰੂ ਮਾਰੂ ਕੰਡੀਸ਼ਨਾਂ ਲਾ ਲਾ ਕੇ, ਛੋਟੀਆਂ ਛੋਟੀਆਂ ਰਿਪੋਰਟਾਂ ਤੋਂ ਜੁਰਮਾਨੇ ਭਰਾਉਣ ਦੇ ਬਾਵਜੂਦ ਵੀ, ਜੁਰਮਾਨਾ ਭਰਾ ਕੇ ਉਦੋਂ ਬਾਅਦ ਜਿਹੜੀਆਂ ਇਹਨਾਂ ਨੇ ਕੰਡੀਸ਼ਨਾਂ ਬਣਾ ਕੇ, ਮਾਰੂ ਕੰਡੀਸ਼ਨਾਂ ਬਣਾ ਕੇ, ਕਿਸੇ ਨੂੰ ਬਲੈਕ ਲਿਸਟ ਕਰਕੇ ਉਹਦੀ ਅਪੀਲ ਖਾਰਜ ਕਰ ਦਿੱਤੀ ਗਈ, ਕਿਸੇ ਦਾ ਕੁਛ ਕਰ ਦਿੱਤਾ ਗਿਆ। ਇਹਨਾਂ ਨੂੰ ਸਾਰੇ ਜਿੰਨੇ ਸਾਡੇ ਵਿੱਚ ਬੰਦੇ ਖੜੇ ਆ ਇੱਥੇ, ਸਾਰੇ ਜਿੰਨੇ ਵੀ ਵਰਕਰ ਆਏ ਆ, ਇਹਨਾਂ ਨੂੰ ਮਾਰੂ ਮਾਰੂ ਕੰਡੀਸ਼ਨਾਂ ਲਾ ਕੇ ਇਹਨਾਂ ਨੂੰ ਸਾਰਿਆਂ ਨੂੰ ਡਿਊਟੀ ਤੋਂ ਬਰਖਾਸਤ ਕੀਤਾ ਗਿਆ ਜੀ। ਠੀਕ ਹੈ ਜੀ, ਇਹਨਾਂ ਨੂੰ ਸਾਡੀ ਸਰਕਾਰ ਨੇ ਮੰਗ ਵੀ ਮੰਨ ਲਈ, ਸਾਰਾ ਕੁਝ ਮੰਨ ਲਿਆ। ਲਾਲਜੀਤ ਭੁੱਲਰ ਜੀ ਨੇ ਵੀ ਤੇ ਸੀਐਮ ਸਾਹਿਬ ਨੇ ਵੀ ਕਹਿ ਕੇ ਕਹਿਤਾ ਵੀ ਤੁਹਾਨੂੰ ਇਹਨਾਂ ਨੂੰ ਵਨ ਟਾਈਮ ਵਨ ਦੀ ਪਾਲਿਸੀ ਬਣਾ ਕੇ ਇਹਨਾਂ ਨੂੰ ਇੱਕ ਵਾਰੀ ਡਿਊਟੀ ਤੇ ਲਿਆ ਜਾਵੇ। ਤੇ ਪਰ ਹੁਣ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਜੀ। ਨਾ ਤਾਂ ਸਾਨੂੰ ਕੋਈ ਡਿਊਟੀ ਤੇ ਕਰ ਰਹੇ ਆ, ਨਾ ਸਾਨੂੰ ਵੇਟਿੰਗ 'ਚ ਹੀ ਪਾ ਰਹੇ ਆ, ਨਾ ਸਾਨੂੰ ਆਰਡਰ ਦੇ ਰਹੇ ਆ। ਸਭ ਕੁਝ ਸਾਡੇ ਪੇਪਰ ਸਭ ਕੁਝ ਉਹਨਾਂ ਨੇ ਲੈ ਲਏ ਆ ਜੀ। ਅਸੀਂ ਠੇਕੇਦਾਰ ਸਾਹਿਬ ਨੂੰ ਦੇ ਆਏ ਆ ਜੀ, ਸਾਰਾ ਸਮਾਨ ਦੇ ਕੇ, ਸਾਰਾ ਕੁਝ ਕਰਕੇ। ਉਦੋਂ ਬਾਅਦ ਦੇ ਵਿੱਚ ਸਾਨੂੰ ਕੁਝ ਵੀ, ਮਤਲਬ ਸੀਐਮ ਸਾਹਿਬ ਨਾਲ ਵੀ ਅਸੀਂ ਮੀਟਿੰਗ ਰੱਖੀ ਹੋਈ ਸੀਗੀ, ਕੋਈ ਕਾਰਨ ਕਰਕੇ ਸੀਐਮ ਸਾਹਿਬ ਨਾਲ ਵੀ ਸਾਡੀ ਮੀਟਿੰਗ ਖਾਰਜ ਹੋ ਗਈ। ਉਹਨਾਂ ਦੇ ਪੀਏ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਆ, ਉਹ ਕਹਿੰਦਾ ਵੀ ਤੁਹਾਨੂੰ ਅਸੀਂ ਸਾਰਾ ਕੁਝ ਜ਼ਰੂਰ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ, ਪਰ ਹਾਂ, ਇੱਕ ਵਾਰੀ ਮੌਕਾ ਦਿੱਤਾ, ਪਰ ਮੈਨੇਜਮੈਂਟ ਕੁਝ ਨਹੀਂ, ਮੰਨ ਕੇ ਚੱਲੋ ਜੀ, ਮੈਨੇਜਮੈਂਟ ਭਾਰੀ ਪੈ ਰਹੀ ਆ ਸਰਕਾਰ ਤੇ। ਸਰਕਾਰ, ਹਾਂਜੀ, ਮੈਨੇਜਮੈਂਟ ਸਰਕਾਰ ਤੇ ਭਾਰੀ ਪੈ ਰਹੀ ਆ। ਹਰੇਕ ਬੰਦਾ ਮੰਨ ਕੇ ਚੱਲੋ ਜੀ ਆਪਦੀ ਆਪਦੀ ਉਹ ਕਰਦਾ, ਪਰ ਮੈਨੇਜਮੈਂਟ ਸਾਡੀ ਸਰਕਾਰ ਤੇ ਭਾਰੀ ਪੈ ਰਹੀ ਆ। ਸਰਕਾਰ ਦੀ ਕੋਈ ਸੁਣਵਾਈ ਨਹੀਂ ਕਰ ਰਿਹਾ, ਕੋਈ ਕੁਝ ਨਹੀਂ ਕਰ ਰਿਹਾ ਅਫਸਰ, ਕੁਝ ਨਹੀਂ ਸਰ। ਜਿੰਨਾ ਟਾਈਮ ਸਾਡੀਆਂ ਮੰਗਾਂ ਨਾ ਮੰਨੀਆਂ ਜਾਣਗੀਆਂ, ਅਸੀਂ ਆਪਦੇ ਸੰਘਰਸ਼ ਉਲੀਕਾਂਗੇ। ਸੰਘਰਸ਼ ਇਦੂੰ ਹੋਰ ਤਿੱਖਾ ਵੀ ਹੋ ਸਕਦਾ ਜੀ।
ਜੇ ਆਹ 2 ਦਿਨਾਂ 'ਚ ਕੋਈ ਵੀ ਨਹੀਂ ਵੀ ਮੰਗ ਮੰਨੀ ਜਾਂਦੀ, ਨਾ ਕੋਈ ਮੀਟਿੰਗ ਬੁਲਾ ਰਹੇ ਆ, ਉਸ ਤੋਂ ਬਾਅਦ ਸਾਡੀਆਂ ਭਰਾਤਰੀ ਜਥੇਬੰਦੀਆਂ ਬਹੁਤ ਜ਼ਿਆਦਾ ਨੇ ਪੰਜਾਬ ਦੀਆਂ, ਤੇ ਸਾਰੀਆਂ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਸਾਡੇ ਨਾਲ ਖੜੀਆਂ ਨੇ। ਅਸੀਂ ਇਦੂੰ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ।
ਅੱਜ ਬੜੇ ਵੱਡੇ ਪੱਧਰ ਤੇ ਅੱਜ ਹੜਤਾਲ ਹੋ ਰਹੀ ਹੈ, ਸਾਰੇ ਵੱਖ-ਵੱਖ ਯੂਨੀਅਨ ਜਿਹੜੇ ਦੇ ਮੁਲਾਜ਼ਮ ਨੇ ਇਕੱਠੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਆਲ ਇੰਡੀਆ ਯੂਨੀਅਨ ਬਿਲੋਂਗ ਕਰਦਾ ਹੋਇਆ ਅੱਜ ਅਸੀਂ 9 ਤਰੀਕ ਦੀ ਜਿਹੜੀ ਹੜਤਾਲ ਆ ਆਲ ਇੰਡੀਆ ਤੌਰ ਤੇ, ਜਿਹਦੇ 25 ਕਰੋੜ ਮੁਲਾਜ਼ਮਾਂ ਤੇ ਮਜ਼ਦੂਰਾਂ ਨੇ ਸਾਥ ਦਿੱਤਾ ਸਾਡਾ, ਉਸ ਦੇ ਸੰਬੰਧ ਅਸੀਂ ਬੱਸ ਸਟੈਂਡ ਦੇ ਉੱਤੇ ਵਿਸ਼ਾਲ ਰੈਲੀ ਕਰ ਰਹੇ ਹਾਂ, ਕਿਉਂਕਿ ਮੋਦੀ ਸਰਕਾਰ ਹੋਵੇ ਜਾਂ ਪੰਜਾਬ ਸਰਕਾਰ ਹੋਵੇ, ਇਹ ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ ਘਾਣ ਕਰ ਰਹੀ ਆ। ਕਾਰਪੋਰੇਟ ਅਦਾਰਿਆਂ ਨੂੰ ਹੋਰ ਹੱਲਾਸ਼ੇਰੀ ਦੇ ਕੇ ਪ੍ਰਾਈਵੇਟੇਸ਼ਨ ਲਿਆਉਣ ਨੂੰ ਬਹੁਤ ਤੇਜ਼ੀ ਨਾਲ ਕਦਮ ਪੱਟ ਰਹੀ ਆ। ਇਸ ਲਈ ਅਸੀਂ ਦੋਨਾਂ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਪ੍ਰਾਈਵੇਟ ਮਜ਼ਦੂਰ, ਪ੍ਰਾਈਵੇਟ ਮੁਲਾਜ਼ਮਾਂ ਨੂੰ ਪ੍ਰਾਈਵੇਟੇਸ਼ਨ ਨਾ ਵਿੱਚ ਕੀਤਾ ਜਾਵੇ, ਕਿਉਂਕਿ ਸਾਡੀ ਭੈਣ ਹੁਣੀ ਆਸ਼ਾ ਰਾਣੀ ਬੋਲ ਕੇ ਗਈ ਆ ਕਿ ਆਂਗਣਵਾੜੀ ਮੁਲਾਜ਼ਮਾਂ ਨਾਲ ਜੋ ਪੰਜਾਬ ਸਰਕਾਰ ਬੁਰਾ ਹਾਲ ਕਰ ਰਹੀ ਆ, ਵਾਧੂ ਬੋਝ ਕੰਮਾਂ ਤੇ ਪਾਇਆ ਹੋਇਆ, ਇਹਨਾਂ ਨੂੰ ਬਗੈਰ ਮਤਲਬ ਦੱਬ ਰਹੇ ਨੇ। ਇਸ ਕਰਕੇ ਅਸੀਂ ਪ੍ਰਾਈਵੇਟੇਸ਼ਨ ਦੇ ਸਖਤ ਵਿਰੋਧਤਾ ਕਰਦੇ ਹੋਏ ਮੋਦੀ ਸਰਕਾਰ ਨੇ 44 ਕਾਨੂੰਨ ਤੋੜ ਕੇ ਚਾਰ ਕੋਡ ਲਿਆਂਦੇ ਆ, ਜਿਹੜੇ ਕਿ ਮਜ਼ਦੂਰਾਂ ਦੇ ਮੁਲਾਜ਼ਮਾਂ ਦੇ ਹੱਕਾਂ ਦੀ ਰਾਖੀ ਨਹੀਂ ਕਰਦੇ। ਪਹਿਲਾਂ ਮੁਲਾਜ਼ਮ ਜਦੋਂ ਮਰਜ਼ੀ ਆਪਣੀ ਯੂਨੀਅਨ ਕਿਸੇ ਫੈਕਟਰੀ 'ਚ ਬਣਾ ਸਕਦਾ, ਪਰ ਹੁਣ ਮੋਦੀ ਸਰਕਾਰ ਨੇ ਇਹੋ ਜਿਹਾ ਰੂਲ ਬਣਾਤਾ ਕਿ ਫੈਕਟਰੀ ਮਾਲਕ ਜਦੋਂ ਵੀ ਫੈਕਟਰੀ ਬੰਦ ਕਰ ਸਕਦਾ। ਇਸ ਕਰਕੇ ਮਜ਼ਦੂਰਾਂ ਤੇ ਮੁਲਾਜ਼ਮਾਂ ਦਾ ਬੁਰਾ ਹਾਲ ਆ। ਅਸੀਂ ਚੇਤਾਵਨੀ ਦਿੰਦੇ ਹਾਂ, ਸਖਤ ਚੇਤਾਵਨੀ ਦਿੰਦੇ ਹਾਂ ਕਿ ਇਹ ਜਲਦੀ ਤੋਂ ਬੰਦ ਕੀਤਾ ਜਾਵੇ। ਆਉਣ ਵਾਲਾ ਸਮਾਂ ਦੋਨਾਂ ਸਰਕਾਰਾਂ ਲਈ ਭਿਆਨਕ ਆ, ਕਿ ਜਿੱਥੇ ਛੋਟੇ ਮੁਲਾਜ਼ਮ, ਮਜ਼ਦੂਰ ਅਫਸਰਸ਼ਾਹੀ ਤੋਂ ਖੁਸ਼ ਨਾ ਹੋਣ, ਇਹ ਉਹ ਪਾਡਾ ਪਿੱਜਾ ਹੀ ਵੱਜਣਾ ਹੁੰਦਾ। ਇਹਨੇ ਕਹਿੰਦਾ ਮੈਂ ਜੈ ਜਨਤਾ, ਜੈ
ਕੀ ਲੱਗਦਾ ਹੈ ਕਿ ਇਹ ਜਿਹੜੀ ਤਸ਼ੱਦਦ ਹੋ ਰਹੀ ਹੈ, ਸੈਂਟਰ ਸਰਕਾਰ ਵੱਲੋਂ ਹੋ ਰਹੀ ਹੈ ਜਾਂ ਪੰਜਾਬ ਸਰਕਾਰ?
ਦੋਨੇ ਸਰਕਾਰਾਂ ਕਰ ਰਹੀਆਂ ਰੱਜ ਕੇ। ਕਾਰਪੋਰੇਟ ਅਦਾਰਿਆਂ ਨੂੰ ਹੱਲਾਸ਼ੇਰੀ ਦੇ ਰਹੇ ਆ, ਮੁਲਾਜ਼ਮਾਂ ਮਜ਼ਦੂਰਾਂ ਦਬਾ ਰਹੇ ਨੇ। ਇਸ ਕਰਕੇ ਅਸੀਂ ਫੇਰ ਇਹਨਾਂ ਦੀ ਵਿਰੋਧਤਾ ਕਰਦੇ ਹਾਂ।
ਇਹ ਜਿਹੜੀ ਰੈਲੀ ਹੈ, ਅਗਰ ਅੱਜ ਜਿਵੇਂ ਤੁਸੀਂ ਕਿਹਾ ਵੱਡੇ ਪੱਧਰ ਤੇ ਲੱਗੀ ਹੈ ਰੈਲੀ, ਤੇ ਉਸ ਹਿਸਾਬ ਨਾਲ ਅਗਰ ਕੋਈ ਇਹਦਾ ਟੀਚਾ ਨਹੀਂ ਨਿਕਲਦਾ, ਫਿਰ ਅਗਲਾ ਕੀ ਹੋਊਗਾ ਰੋਲ?
ਮਜ਼ਦੂਰਾਂ ਦੇ ਮੁਲਾਜ਼ਮਾਂ ਦਾ ਕੰਮ ਹਮੇਸ਼ਾ ਸੰਘਰਸ਼ ਕਰਨਾ, ਸੰਘਰਸ਼ ਜਿਉਂਦੇ ਰਹੇ ਹਾਂ, ਸੰਘਰਸ਼ ਮਰਾਂਗੇ ਅਸੀਂ। ਜਦੋਂ ਵੀ ਕੋਈ ਹਿੰਦੁਸਤਾਨ ਨਵਾਂ ਕਾਨੂੰਨ ਬਣਦਾ, ਇਹ ਮਜ਼ਦੂਰਾਂ ਮੁਲਾਜ਼ਮਾਂ ਨੇ ਨਵੇਂ ਕਾਨੂੰਨ ਬਣਾਏ ਆ, ਨਾ ਕਿ ਸਰਕਾਰਾਂ ਬਣਾਉਂਦੀਆਂ। ਸਰਕਾਰਾਂ ਭੁੱਲ ਜਾਂਦੀਆਂ, ਚਾਹੇ ਐਮਪੀ ਹੋਣ, ਚਾਹੇ ਐਮਐਲਏ ਹੋਣ, ਤੇ 5 ਸਾਲ ਲਈ ਸੇਵਾ ਕਰਨ ਲਈ ਆਉਂਦੇ ਆ। ਸਾਡੇ ਮਜ਼ਦੂਰ ਮੁਲਾਜ਼ਮ ਜਿਹੜੇ 30-35 ਸਾਲ ਸਰਵਿਸ ਕੀਤੀ ਦੀ ਆ, ਖਾਲੀ ਹੱਥ ਜਾਂਦੇ ਆ, ਉਹਨਾਂ ਪੈਨਸ਼ਨ ਹੈ ਨਹੀਂ। ਅਸੀਂ ਮੰਨਦੇ ਆ ਪੈਨਸ਼ਨ ਲਾਗੂ ਕੀਤੀ ਜਾਵੇ ਤੇ ਤਾਂ ਜੋ ਕਿ ਆਪਣਾ ਮਜ਼ਦੂਰ ਮੁਲਾਜ਼ਮ ਆਪਣੇ ਪੇਟ ਪਰਿਵਾਰ ਦਾ ਪਰਿਵਾਰ ਪਾਲ ਸਕਣ।
ਤੁਸੀਂ ਕਿੱਥੋਂ ਆਏ ਹੋ?
ਫਿਲੌਰ ਤੋਂ ਆਏ ਜੀ।
ਜਾਣਾ ਕਿੱਧਰ ਹੈ?
ਮੈਂ ਬਰਨਾਲਾ ਜਾਣਾ ਜੀ।
ਅੱਛਾ, ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਰਕਾਰੀ ਬੱਸਾਂ ਦੀ ਜਿਹੜੀ ਹੈ ਰੈਲੀ ਚੱਲ ਰਹੀ ਹੈ, ਹੜਤਾਲ ਚੱਲ ਰਹੀ ਹੈ, ਤੇ ਆਮ ਪਬਲਿਕ ਨੂੰ ਕਿੰਨਾ ਕੁ ਔਖਾ ਲੱਗ ਰਿਹਾ ਹੈ?
ਬਹੁਤ ਔਖਾ ਲੱਗ ਰਿਹਾ ਜੀ।
ਔਖਾ ਲੱਗ ਰਿਹਾ?
ਹਾਂਜੀ, ਹਾਂਜੀ।
ਕਿ ਬੀਬੀਆਂ ਦੀ ਅਗਰ ਗੱਲ ਕੀਤੀ ਜਾਵੇ, ਆਧਾਰ ਕਾਰਡ ਵਾਲਾ ਕੰਮ ਜਮਾ ਹੀ ਠੱਪ ਹੋ ਗਿਆ ਅੱਜ।
ਹਾਂਜੀ, ਹਾਂਜੀ।
ਤੁਸੀਂ ਆਧਾਰ ਕਾਰਡ ਤੇ ਜਾਣਾ ਸੀ?
ਨਹੀਂ, ਮੈਂ ਤਾਂ ਪ੍ਰਾਈਵੇਟ ਹੀ ਚਲੀ ਜਾਊਂਗੀ, ਕੋਈ ਗੱਲ ਨਹੀਂ। ਹੁਣ ਤਾਂ ਫਿਰ ਠੱਪ ਹੀ ਹੋ ਗਿਆ ਜਦੋਂ।
ਅੱਛਾ।
ਹਾਂਜੀ।
ਮਜਬੂਰੀ ਹੈ।
ਹਾਂਜੀ, ਹਾਂਜੀ, ਮਜਬੂਰੀ ਹੈ।
ਠੀਕ ਹੈ, ਮਤਲਬ ਆਮ ਬੀਬੀਆਂ ਨੂੰ ਔਖਾ ਹੈ।
ਹਾਂਜੀ, ਹਾਂਜੀ, ਆਮ ਬੀਬੀ ਨੂੰ ਬਹੁਤ ਔਖਾ ਹੋ ਗਿਆ।
ਠੀਕ ਹੈ। ਮਾਤਾ ਜੀ, ਤੁਸੀਂ ਕਿੱਥੇ ਜਾਣਾ?
ਤੁਸੀਂ ਕਿੱਥੇ ਜਾਣਾ ਹੈ?
ਅਸੀਂ ਪਹੀੜ ਜਾਣਾ।
ਅੱਛਾ, ਕਿੱਧਰੋਂ ਆਏ ਹੋ?
ਅਸੀਂ ਆਏ ਹਾਂ ਲੁਧਿਆਣੇ ਤੋਂ, ਜਮਾਲਪੁਰੋਂ।
ਅੱਛਾ, ਤੇ ਕਦੋਂ ਦੇ ਖੜੇ ਹੋ ਇੱਥੇ?
ਥੋੜੇ ਚਿਰ ਹੋ ਗਿਆ ਸਾਨੂੰ ਖੜਿਆਂ ਨੂੰ, ਬੱਸ ਆਈ ਨਹੀਂ ਅਜੇ।
ਸਰਕਾਰੀ ਬੱਸ ਦਾ ਵੇਟ ਕਰ ਰਹੇ ਹੋ?
ਨਹੀਂ, ਜਿਹੜੀ ਮਿਲ ਗਈ ਚਲੇ ਜਾਣਾ।
ਅੱਛਾ।
ਹਾਂਜੀ।
ਵੈਸੇ ਆਧਾਰ ਕਾਰਡ ਵਾਲੀ ਬੱਸ ਤੇ ਜਾਂਦੇ ਹੋ?
ਹਾਂ, ਚਲੇ ਜਾਈਦਾ, ਮਿਲ ਜਾਂਦੀ ਹੈ ਜੇ ਚਲੇ ਜਾਈਦਾ ਵਾ, ਨਹੀਂ ਡਿੱਕੀ ਦਾ ਨਹੀਂਗਾ। ਹਾਂਜੀ ਹਾਂ।
ਤੇ ਹੁਣ ਤੁਸੀਂ ਪ੍ਰਾਈਵੇਟ ਬੱਸ ਤੇ ਜਾਓਗੇ?
ਹਾਂਜੀ, ਹੁਣ ਫਿਰ ਹਾਂਜੀ, ਜਾਵਾਂਗੇ।
ਜਾਣਾ ਹੀ ਪੈਣਾ। ਹੱਲ ਕੋਈ ਨਹੀਂ।
ਹਾਂਜੀ ਹਾਂ।
ਅੱਛਾ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਖੜੇ ਨੂੰ?
ਥੋੜੇ ਚਿਰ ਹੋਇਆ ਵਾ ਸਾਨੂੰ। ਹਾਂਜੀ ਹਾਂ।
ਠੀਕ ਹੈ। ਅੱਛਾ, ਮਤਲਬ ਜੇ ਸਰਕਾਰੀ ਬੱਸ ਨਾ ਆਈ ਤੇ ਪ੍ਰਾਈਵੇਟ ਬੱਸ 'ਚ ਜਾਓਗੇ?
ਹਾਂਜੀ ਹਾਂ, ਚਲੇ ਜਾਵਾਂਗੇ।
ਅੱਧੋ ਅੱਧ ਕਿਰਾਇਆ ਜ਼ਿਆਦਾ ਲੱਗਦਾ ਉਹਦੇ 'ਚ।
ਚਲੋ ਕੋਈ ਨਾ, ਜਿਹੜਾ ਲੱਗਣਾ, ਹੁਣ ਜਾਣਾ ਤਾਂ ਹੈਗਾ ਹੀ ਆ। ਹਾਂਜੀ ਹਾਂ।
ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਕਿੱਥੇ ਆਧਾਰ ਕਾਰਡ ਦੇਣਾ ਹੈ, ਬਿਲਕੁਲ ਕਿਰਾਇਆ ਨਹੀਂ ਲੱਗਣਾ, ਤੇ ਕਿੱਥੇ ਹੁਣ ਪ੍ਰਾਈਵੇਟ ਬੱਸ 'ਚ ਜਾਣਾ ਪੈਣਾ ਹੈ?
ਚਲੋ ਜੀ, ਹੁਣ ਜਾਣਾ ਤਾਂ ਹੈਗਾ ਹੀ ਆ।
ਔਖਾ ਲੱਗਦਾ?
ਨਹੀਂ, ਇੰਨਾ ਖਾਸ ਨਹੀਂ ਔਖਾ ਲੱਗਦਾ।
ਪਰ ਆਧਾਰ ਕਾਰਡ ਦੀ ਕਹਿੰਦੇ ਆਦਤ ਪੈ ਜਾਵੇ, ਫਿਰ ਔਖਾ ਬੜਾ ਲੱਗਦਾ। ਹੁਣ ਪ੍ਰਾਈਵੇਟ ਬੱਸ 'ਚ ਜਾਓਗੇ ਫਿਰ?
ਹਾਂਜੀ, ਪ੍ਰਾਈਵੇਟ ਹੀ ਜਾਵਾਂਗੇ।
ਅੱਛਾ, ਤੇ ਜਾਣਾ ਕਿੱਧਰ ਹੋ ਤੁਸੀਂ?
ਅਸੀਂ ਮਲੇਰਕੋਟਲੇ ਕੰਨੀ ਜਾਣਾ।
ਮਲੇਰਕੋਟਲੇ ਜਾਣਾ। ਠੀਕ ਹੈ। ਸੋ ਦੇਖ ਸਕਦੇ ਹੋ ਤੁਸੀਂ ਕਿ ਆਮ ਜਨਤਾ ਜਿਹੜੀ ਹੈ, ਖਾਸ ਕਰਕੇ ਬੀਬੀਆਂ ਜਿਹੜੀਆਂ ਨੇ, ਉਹਨਾਂ ਨੂੰ ਕਿੰਨੀ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਹੜੀ ਹੜਤਾਲ ਚੱਲ ਰਹੀ ਹੈ ਪੀਆਰਟੀਸੀ ਪਨਬਸ ਵੱਲੋਂ, ਤੇ ਇਹਨਾਂ ਦੇ ਜਿਹੜੀ ਹੜਤਾਲ ਦੇ ਕਾਰਨ ਆਮ ਬੀਬੀਆਂ ਨੂੰ, ਜਿਹੜੇ ਕਿ ਰੋਜ਼ਮਰਰਾ ਦੇ ਵਿੱਚ ਅਪ ਡਾਊਨ ਕਰਦੀਆਂ ਸਨ, ਜਿਹੜੀਆਂ ਕਿ ਅਪ ਡਾਊਨ ਕਰਨ ਦੇ ਲਈ ਖਾਸ ਕਰਕੇ ਪੀਆਰਟੀਸੀ ਪਨਬਸ ਦਾ ਇਸਤੇਮਾਲ ਕਰਦੀਆਂ ਸਨ, ਅੱਜ ਉਹਨਾਂ ਨੂੰ ਪ੍ਰਾਈਵੇਟ ਬੱਸਾਂ ਲੈਣੀਆਂ ਪੈਣਗੀਆਂ, ਕਿਉਂਕਿ ਕਿਤੇ ਨਾ ਕਿਤੇ ਇਸ ਹੜਤਾਲ ਦਾ ਖਮਿਆਜ਼ਾ ਆਮ ਜਨਤਾ ਨੂੰ, ਆਮ ਬੀਬੀਆਂ ਨੂੰ ਖਾਸ ਕਰਕੇ ਜ਼ਿਆਦਾ ਭੁਗਤਣਾ ਪਏਗਾ, ਕਿਉਂਕਿ ਜਿੱਥੇ ਕਿ ਜ਼ੀਰੋ ਬੈਲੈਂਸ ਤੇ ਆਧਾਰ ਕਾਰਡ ਦੇ ਉੱਤੇ ਉਹ ਜਾਂਦੀਆਂ ਸੀ, ਤਾਂ ਹੁਣ ਅੱਜ ਪੂਰੀ ਟਿਕਟ ਉਹਨਾਂ ਨੂੰ ਦੇਣੀ ਪੈਣੀ ਹੈ। ਸੋ ਲੁਧਿਆਣਾ ਬੱਸ ਸਟੈਂਡ ਦੇ ਉੱਤੇ ਆਪਾਂ ਖੜੇ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਸਾਰੀਆਂ ਜਿਹੜੀਆਂ ਬੱਸਾਂ ਨੇ ਉਹ ਬਿਲਕੁਲ ਖੜੀਆਂ ਹੋਈਆਂ ਨੇ, ਆਵਾਜਾਈ ਜਿਹੜੀ ਠੱਪ ਕੀਤੀ ਗਈ ਹੈ। ਸਿਰਫ ਔਰ ਸਿਰਫ ਜਿਹੜੀਆਂ ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ ਤੇ ਆਮ ਜਿਹੜੀਆਂ ਆਧਾਰ ਕਾਰਡ ਵਾਲੀਆਂ ਬੱਸਾਂ, ਜਿਹੜੀਆਂ ਆਪਾਂ ਕਹਿ ਸਕਦੇ ਪਨ ਬੱਸ ਹੈਗੀਆਂ ਨੇ ਔਰ ਪੀਆਰਟੀਸੀ ਨੇ, ਉਹ ਬਿਲਕੁਲ ਪੂਰੀ ਤਰ੍ਹਾਂ ਉਹਨਾਂ ਦਾ ਚੱਕਾ ਜਾਮ ਜਿਹੜਾ ਮੁਲਾਜ਼ਮਾਂ ਵੱਲੋਂ ਕਰ ਦਿੱਤਾ ਗਿਆ ਹੈ, ਹੜਤਾਲ ਪੂਰੀ ਤਰੀਕੇ ਕਰ ਦਿੱਤੀ ਗਈ ਹੈ। ਸੋ ਦੇਖ ਸਕਦੇ ਹੋ ਤੁਸੀਂ, ਇਹ ਜਿਹੜੇ ਮੁਲਾਜ਼ਮ ਨੇ ਇਹ ਸਿਰਫ ਔਰ ਸਿਰਫ ਹੁਣ ਪ੍ਰਾਈਵੇਟ ਬੱਸਾਂ ਵਾਲੇ ਹੀ ਬੱਸਾਂ ਲੈ ਕੇ ਜਾ ਰਹੇ ਨੇ। ਸੋ ਆਮ ਜਨਤਾ ਨੂੰ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ।